ਲਾਈਟ ਕਿੱਥੇ ਆਉਂਦੀ ਆ ਓਏ?
ਜੀ।
ਕਿਉਂ ਨਹੀਂ ਆਉਂਦੀ ਓਏ?
ਭੈਣ ਚੋ ਤਿੰਨ ਛੋਲੇ ਔਰ ਹੁਣ ਵੀ ਆਲੇ ਭਾਵੇਂ 50 ਬੰਦਿਆਂ 'ਚ ਪੁੱਛ ਲਓ
ਬੰਦ ਕਰ। ਅੱਗੇ ਰੋਡ ਨਿਕਲੇ ਪਏ ਨੇ, ਅਸੀਂ ਹੁਣ ਦਿਨੇ ਦਿਨੇ ਲਾ ਕੇ ਆਉਣੇ ਆ।
ਹੂੰ
ਜੇ ਲਾਈਟ ਸਾਡੇ ਫੁੱਲ ਆਉਂਦੀ ਹੋਵੇ ਤਾਂ।
ਸੂਇਆਂ 'ਚ ਵੀ ਪਾਣੀ ਵਾਧੂ ਆਉਂਦਾ ਤੇ ਲਾਈਟ ਵੀ ਖੇਤਾਂ ਵਾਲੀ ਵੀ ਵਾਧੂ ਆਉਂਦੀ ਹੈ ਤੇ ਘਰ ਵਾਲੀ ਵੀ, ਕੋਈ ਦਿੱਕਤ ਨਹੀਂ।
ਹੂੰ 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 ਉਹ ਸਹੀ ਲਾਈਟ ਵਧੀਆ ਆ ਰਹੀ ਹੈ ਜੀ।
ਹਾਂ,
ਇਹਨਾਂ ਨੂੰ ਪਤਾ ਇਹਨਾਂ ਦੇ ਘਰੇ ਆਉਂਦੀ ਹੋਊ ਜਾਂ ਖੇਤ ਆਉਂਦੀ ਹੋਊ। ਅਸੀਂ ਫੀਟਰ ਛੱਡ ਕੇ ਤੇਲ ਪਾ ਕੇ ਫੀਟਰ 'ਚ ਫਿਰ ਝੋਨਾ ਲੱਗਿਆ ਲਾਉਣ, ਸਾਰੀ ਰਾਤ ਸਾਡਾ ਫੀਟਰ ਚੱਲੀ ਗਿਆ।
ਫੀਟਰ ਤਾਂ ਤੂੰ 20 ਕਿੱਲੇ ਥਾਂ ਬੀਜ ਲੇਂਗਾ, ਇੱਕ ਮੋਟਰ ਤੇ ਕਿਵੇਂ ਪੂਰੀ ਆਊਗੀ?
ਬਾਈ ਜੀ ਲਾਈਟ ਬਹੁਤ ਘੱਟ ਆਉਂਦੀ ਆ, ਪਹਿਲਾਂ ਆਉਂਦੀ ਰਹੀ ਆ ਪਿਛਲੇ ਸਾਲ 'ਚ, ਐਤਕੀ ਘੱਟ ਦੇਈ ਜਾਂਦੇ ਆ।
ਹੂੰ ਹੂੰ ਹਾਂ, ਤੁਹਾਡੇ ਸਾਥੀ ਕਹਿ ਰਹੇ ਲਾਈਟ ਆ ਰਹੀ ਆ, ਤੁਹਾਡੇ ਸਾਥੀ ਕਹਿ ਰਹੇ।
ਹਾਂ, ਕੋਈ ਇਹਨੂੰ ਇਹ ਇਹਨਾਂ ਦੇ ਕਿਹੜਾ ਝੋਨੇ ਉੱਥੇ ਸੁੱਕੀ ਜਾਂਦੇ ਆ।
ਹਾਂ,
ਝੋਨੇ ਤੈਨੂੰ ਵਿਖਾਵਾਂ, ਚੱਲੋ ਮੇਰੇ ਨਾਲ।
ਮੁਫਤ ਕੀਤੀ 600 ਯੂਨਿਟ ਦਾ ਫਾਇਦਾ ਹੋ ਰਿਹਾ ਜੀ ਪਿੰਡਾਂ 'ਚ?
ਕਿਵੇਂ ਜੀ? ਹਾਂ ਹਾਂ, ਬਿਲਕੁਲ।
ਹੂੰ
ਮੁਫਤ ਦਾ ਬਹੁਤ ਫਾਇਦਾ ਹੋ ਰਿਹਾ, ਲੋਕ ਜਦੋਂ ਬੈਠੇ ਨਹੀਂ ਕਰਦੇ ਮੁਫਤ ਦਾ ਫਾਇਦਾ ਹੀ ਹੈ।
ਹਾਂ,
ਬੇਨਤੀ ਕਰਦੇ ਆ ਹੱਥ ਬੰਨ੍ਹ ਕੇ ਵੀ ਸਾਨੂੰ ਲਾਈਟ ਦੇਵੇ ਫੁੱਲ।
ਹੂੰ ਹੂੰ ਤੁਹਾਡੇ ਸਾਥੀ ਨਾਲ ਕਹਿ ਰਹੇ ਲਾਈਟ ਫੁੱਲ ਆ ਰਹੀ ਆ ਹੁਣ।
ਅੱਠ ਇੱਕ ਮਿੰਟ, ਇਹ ਜੀ ਇਹਨਾਂ ਦਾ ਇੱਧਰ ਲੱਲਾ ਨਹੀਂ ਖੱਖਾ ਨਹੀਂ, ਇਹ ਰਹਿ ਗਏ ਇੱਧਰ।
ਤੁਹਾਡਾ ਬਿੱਲ ਜ਼ੀਰੋ ਆ ਰਿਹਾ ਵੀ ਸਰਕਾਰ ਦਾਅਵਾ ਕਰ ਰਹੀ ਆ।
ਹਾਂਜੀ ਹਾਂਜੀ, ਬਿਲਕੁਲ। ਜੇ ਸਬਰ ਹੀ ਨਾ ਕਰਾਂਗੇ ਤਾਂ ਫੇਰ ਤਾਂ ਆਉਣਾ ਹੀ।
ਜਦੋਂ ਪੁੱਛਦੇ ਉਹ ਆਖਦੇ ਪਿੱਛੋਂ ਕੱਟ ਲੱਗਿਆ। ਜੀਭਾਂ ਨਿਕਲੀਆਂ ਪਈਆਂ ਜੱਟਾਂ ਦੀਆਂ, ਹਾਂ ਜ਼ਿਮੀਂਦਾਰਾਂ ਦੀਆਂ ਜੀਭਾਂ ਨਿਕਲੀਆਂ ਪਈਆਂ, ਮੈਂ ਝੂਠ ਨਹੀਂ ਮਾਰਦਾ ਇਸ ਚੀਜ਼ 'ਚ।
ਹੂੰ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਠੀਕ ਹੈ ਜੀ, ਹਾਂ, ਖੁਸ਼।
ਜਿਹੜੀ ਮੋਟਰਾਂ ਦੀ ਲਾਈਟ ਲੂਟ ਵਧੀਆ ਆ ਰਹੀ ਆ, ਤਾਂ ਕੋਈ ਪਰੇਸ਼ਾਨੀ ਹੈ ਨਹੀਂ
ਹਾਂਜੀ, ਠੀਕ ਆਉਂਦੀ ਹੈ। ਹਾਂ,
ਲਾਈਟ ਕਿੱਥੇ ਆਉਂਦੀ ਆ ਓਏ?
ਜੀ?
ਕਿਉਂ ਨਹੀਂ ਆਉਂਦੀ ਓਏ?
ਭੈਣ ਚੋ ਤਿੰਨ ਛੋਲੇ ਔਰ ਐ ਕਰ, ਚੱਲ ਮੇਰੇ ਨਾਲ, ਝੋਨਾ ਸੁੱਕਿਆ ਵਿਖਾਵਾਂ, ਝੋਨੇ ਸੁੱਕੇ ਵਿਖਾਵਾਂ।
ਬੰਦ ਕਰ। ਅੱਗੇ ਰੋਡ ਨਿਕਲੇ ਪਏ ਨੇ, ਅਸੀਂ ਹੁਣ ਦਿਨੇ ਦਿਨੇ ਲਾ ਕੇ ਆਉਣੇ ਆ ਓਏ। ਹਾਂ, ਭੈਣ ਕਿੱਥੇ ਸੁੱਕੇ?
ਕੱਲ 4 ਘੰਟੇ ਲਾਈਟ ਆਈ ਆ ਕੱਲ,
ਉਹ ਤਾਂ ਕੋਈ ਫਲਟ ਪੈ ਗਿਆ ਹੋਣਾ।
ਫਲਟ ਕਿਵੇਂ ਪੈ ਗਿਆ?
ਹੋਰ
ਉਹ ਆਦੇ ਪਿੱਛੋਂ ਕੱਟ ਆ।
ਕੱਟ ਫੇ। ਹਾਂ ਹਾਂ, ਤੇ ਆਓ ਫਿਰ ਮਗਰੋਂ ਕੱਟ ਫਲਟ ਨਾ ਹੋਈ ਹੋਊਗੀ।
ਆਓ ਚੱਲੀਏ ਗ੍ਰਿਡ ਵਾਲਿਆਂ ਕੋਲੇ, ਉਹ ਆਦੇ ਪਿੱਛੋਂ ਕੱਟ ਆ।
ਨਹੀਂ, ਲਾਈਟ ਨਹੀਂ ਆ ਰਹੀ ਆਪਾਂ ਜੀ।
ਹਾਂ ਬਾਈ ਜੀ ਲਾਈਟ ਬਹੁਤ ਘੱਟ ਆਉਂਦੀ ਆ, ਪਹਿਲਾਂ ਆਉਂਦੀ ਰਹੀ ਆ ਪਿਛਲੇ ਸਾਲ 'ਚ, ਐਤਕੀ ਘੱਟ ਦੇਈ ਜਾਂਦੇ ਆ।
ਹੂੰ ਹੂੰ ਹਾਂ, ਉਹ ਤਾਂ ਇਹ ਕਹਿ ਰਹੀ ਸਰਕਾਰ ਕੀ ਫੁੱਲ ਲਾਈਟ ਆ ਰਹੀ ਆ।
ਪਹਿਲਾਂ ਤੈਨੂੰ ਮੈਂ ਆਦਾ ਵੀ ਆਹ ਵੋਟਾਂ ਪੈਣ ਤੋਂ ਪਹਿਲਾਂ ਲਾਈਟ ਬਹੁਤ ਆਉਂਦੀ ਰਹੀ ਆ, ਹੁਣ ਲਾਈਟ ਘੱਟ ਆਈ ਆ, ਪਤਾ ਨਹੀਂ ਕੀ ਕਾਰਨ ਆ।
ਹੂੰ ਹੁਣ ਕੀ ਕਾਰਨ ਹੋ ਗਏ?
ਜਦੋਂ ਪੁੱਛਦੇ ਉਹ ਆਖਦੇ ਪਿੱਛੋਂ ਕੱਟ ਲੱਗਿਆ।
ਹੂੰ ਪਰ ਤੁਹਾਡੇ ਸਾਥੀ ਕਹਿ ਰਹੇ ਲਾਈਟ ਆ ਰਹੀ ਆ, ਤੁਹਾਡੇ ਸਾਥੀ ਕਹਿ ਰਹੇ।
ਹਾਂ ਹਾਂ, ਕੋਈ ਇਹਨੂੰ ਇਹ ਇਹਨਾਂ ਦੇ ਕਿਹੜਾ ਝੋਨੇ ਉੱਥੇ ਸੁੱਕੀ ਜਾਂਦੇ ਆ।
ਹਾਂ
ਝੋਨੇ ਤੈਨੂੰ ਵਿਖਾਵਾਂ, ਚੱਲੋ ਮੇਰੇ ਨਾਲ।
ਹੂੰ
ਹਾਂ, ਜਿੰਨੇ ਝੋਨੇ ਸੁੱਕੇ ਪਏ ਆ, ਜੀਭਾਂ ਨਿਕਲੀਆਂ ਪਈਆਂ ਜੱਟਾਂ ਦੀਆਂ, ਹਾਂ ਜ਼ਿਮੀਂਦਾਰਾਂ ਦੀਆਂ ਜੀਭਾਂ ਨਿਕਲੀਆਂ ਪਈਆਂ, ਮੈਂ ਝੂਠ ਨਹੀਂ ਮਾਰਦਾ ਇਸ ਚੀਜ਼ 'ਚ।
ਹੂੰ ਹੂੰ
ਹਾਂ ਹਾਂ, ਕੱਸੀ 'ਚ ਪਾਣੀ ਹੈਗਾ, ਹਾਂ ਪਹਿਲਾਂ ਵੀ ਆਉਂਦਾ ਰਿਹਾ, ਹੁਣ ਥੋੜ੍ਹਾ ਜਿਹਾ ਵੱਧ ਕੇ ਆਉਂਦਾ, ਬਸ ਇੰਨਾ ਹੀ ਫਰਕ ਆ।
ਤੇ ਤੁਹਾਡੀ ਕੱਸੀ ਪਾਣੀ, ਕੱਸੀ ਪਾਣੀ? ਹਾਂ, ਠੀਕ ਆ, ਇੰਨਾ ਹੀ ਫਰਕ ਆ, ਇਹ ਠੀਕ ਆ।
ਹਾਂ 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 ਹਾਂ, ਨਹੀਂ ਲਾਈਟ ਐਸੀ ਇਸ ਚੀਜ਼ ਤੇ ਹੁਣ ਵੀ ਆਵੇ ਭਾਵੇਂ 50 ਬੰਦਿਆਂ 'ਚ ਪੁੱਛ ਲਓ ਜੇ ਲਾਈਟ ਸਾਡੇ ਫੁੱਲ ਆਉਂਦੀ ਹੋਵੇ ਤਾਂ।
ਪਰ ਲਾਈਟ ਤੇ ਤੁਹਾਡੇ ਸਾਥੀ ਨਹੀਂ ਮੰਨ ਰਹੇ, ਉਹ ਲਾਈਟ ਠੀਕ ਆ ਰਹੀ, ਤੁਸੀਂ ਇਕੱਲੇ ਨਹੀਂ ਮੰਨ ਰਹੇ। ਹੂੰ ਕਿੰਨੇ ਤੋਂ ਦਿੱਕਤ ਆ ਰਹੀ ਹੈ ਇਹ?
ਦਿੱਕਤ ਸਾਨੂੰ 2 ਘੰਟਾ ਘੰਟਾ ਡੂਢ ਘੰਟਾ ਚੱਲਦੀ ਆ, ਅੱਧਾ ਘੰਟਾ ਫੇਰ ਕੱਟ ਲਾ ਕੇ ਦਿੰਦੇ ਆ, ਹਾਂ ਘੰਟਾ ਡੂਢ ਘੰਟਾ ਫੇਰ ਚੱਲਦੀ ਆ, ਫੇਰ ਕੱਟ ਲਾ ਆਉਂਦੇ ਆ।
ਹੂੰ ਹੂੰ
ਆਹ ਕੰਮ ਆ।
ਕਿੰਨੇ ਦਿਨ ਹੋ ਗਏ ਐਂ ਤੰਗ ਕਰ ਰਹੀ ਹੈ ਲਾਈਟ?
ਹੈਂ,
ਕਿੰਨੇ ਦਿਨ ਹੋ ਗਏ ਲਾਈਟ ਐਂ ਤੰਗ ਕਰ ਰਹੀ ਆ?
ਸਾਨੂੰ ਲਾਈਟ ਨੂੰ ਹੋ ਗਏ ਅੱਜ 15 ਦਿਨ।
ਹੂੰ।
ਆਹ ਹਾਲ ਹੋਈ ਜਾਂਦਾ।
ਕਿ ਵੋਟਾਂ ਦਾ ਕੰਮ ਬਦਲ ਗਿਆ ਫਿਰ?
ਹਾਂ, ਹਾਂ, ਵੋਟਾਂ ਤੋਂ ਬਾਅਦ ਹੋਇਆ ਕੰਮ ਇਹ।
ਵੋਟਾਂ ਦਾ ਕੰਮ ਬਦਲ ਗਿਆ। ਹਾਂ, ਤਾਂ ਤੁਸੀਂ ਕਹਿ ਰਹੇ ਹੋ ਲਾਈਟ ਠੀਕ ਆ ਰਹੀ ਹੈ ਮੋਟਰਾਂ ਦੀ?
ਹਾਂਜੀ, ਠੀਕ ਆਉਂਦੀ ਆ।
ਇਹ ਕਹਿੰਦੇ ਨਹੀਂ ਠੀਕ ਆ ਰਹੀ।
ਨਹੀਂ ਨਹੀਂ, ਬਿਲਕੁਲ ਠੀਕ ਆਉਂਦੇ ਲਾਈਟ।
ਇਹਨਾਂ ਦੇ ਆਉਂਦੀ ਉਹ ਇੱਧਰ ਸਾਡਾ
ਹਾਂ
ਐਵੇਂ
ਫੋਕਲ ਪੁਆਇੰਟ ਵਾਲਾ ਪਾਸਾ ਆ ਸੂਏ ਦੇ ਪਹਿਲੇ ਪਾਸੇ ਗ੍ਰਿਡ ਕੋਲੇ
ਹਾਂ
ਫਾਲਟ ਪੈ ਗਿਆ ਤਾਂ ਕੀ ਆਖਣਾ।
ਕੋਈ ਪੁੱਛ ਲਓ ਸਾਰਿਆਂ ਨੂੰ,
ਨਹੀਂ, ਲਾਈਟ ਪੂਰੀ
ਹੂੰ
ਲਾਈਟ 'ਚ ਫਰਕ ਪੈ ਗਿਆ।
ਆਉਂਦੀ ਹੈ।
ਹੂੰ। ਇਹਨਾਂ ਦਾ ਕਿਹੜਾ ਫੀਡਰ ਆ, ਥਰਾਜਾ ਵਾਲਾ ਇਹਨਾਂ
ਲਾਈਟ ਘੱਟ। ਇਹ ਕਿਹਦਾ?
ਹਾਂ ਹਾਂ, ਥਰਾਜ ਵਾਲਾ ਹੀ ਹੈ।
ਦਾ?
ਇਹਨਾਂ ਦਾ। ਹਾਂ, ਇੱਧਰਲਾ ਪਾਸਾ ਆ ਗਿਆ ਸਰਾਜ ਵਾਲਾ।
ਹੂੰ
ਹਾਂ,
ਹਾਂ
ਇਹਦਾ ਵੀ ਥਰਾਜ ਵਾਲਾ, ਸਾਡਾ ਵੀ ਥਰਾਜ ਵਾਲਾ। ਇਹ ਕੋਈ ਮਾੜਾ ਮੋਟਾ ਦਰਖਤ ਲੱਗਣ ਕਰਕੇ ਫਾਲਟ ਹੋ ਗਿਆ
ਉਹ ਯਾਰ ਮੇਰੀ ਗੱਲ ਸੁਣੋ ਬਾਈ ਜੀ,
ਹਾਂ
ਨਾ।
ਸਾਡਾ ਆ ਗਿਆ ਫੋਕਲ ਪੁਆਇੰਟ ਵਾਲਾ ਇਧਰੋਂ ਗ੍ਰਿਡ ਵਾਲਾ ਪਾਸਾ, ਇਹਨਾਂ ਦਾ ਆ ਗਿਆ ਨਹਿਰਾਂ ਵਾਲਾ ਪਾਸਾ।
ਹੂੰ ਹੂੰ।
ਇੱਧਰ ਜ਼ਿਆਦੇ ਆਉਂਦੀ ਉਹ ਆਪਾਂ ਨੂੰ ਨਹੀਂ ਪਤਾ, ਪਰ ਸਾਡੇ ਇੱਧਰ ਲਾਈਟ ਘੱਟ ਆਉਂਦੀ ਹੈ।
ਫਿਰ ਅਪੀਲ ਕੀ ਹੈ ਮਾਨ ਸਾਹਿਬ ਨੂੰ, ਮੁੱਖ ਮੰਤਰੀ ਨੂੰ?
ਹਾਂ, ਐਸਾ ਆਖਦੇ ਆ ਬਈ ਹੱਥ ਬੰਨ੍ਹ ਕੇ ਆਖਦੇ ਆ ਵੀ ਸਾਨੂੰ ਲਾਈਟ ਦਿਓ ਕਿਸਾਨਾਂ ਨੂੰ।
ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀ ਕਰਦੇ ਹੋ? ਹੂੰ ਹੂੰ।
ਹਾਂ, ਫਸਲਾਂ ਫੇਰ ਹੀ ਹੋਣਗੀਆਂ, ਜਦੋਂ ਲਾਈਟ ਨਾ ਆਈ ਤਾਂ ਐਸੇ ਸਾਡੇ ਫਸਲਾਂ ਕਿੱਥੋਂ ਹੋਣਗੀਆਂ?
ਪਰ ਸਰਕਾਰ ਕਹਿ ਰਹੀ ਹੈ ਹੁਣ ਤਾਂ ਕਿਸਾਨਾਂ ਨੂੰ ਲੋੜ ਨਹੀਂ ਰਾਤ ਨੂੰ ਖੇਤ ਜਾਣ ਦੀ, ਤੜਕੇ ਲਾਈਟ ਆਉਂਦੀ ਹੈ ਵਧੀਆ 5 ਵਜੇ, ਦੁਪਹਿਰ ਤੱਕ ਪਾਣੀ ਲੱਗ ਜਾਂਦਾ।
ਸੂਏ 'ਚ ਵੀ ਵਾਧੂ ਤੇ ਲਾਈਟ ਵੀ
4 ਵਜੇ ਆਉਂਦੀ ਹੈ ਲਾਈਟ।
ਹੂੰ।
ਵਾਧੂ ਤੇ ਘਰ ਵਾਲੀ ਲਾਈਟ ਵੀ ਵਾਧੂ।
ਕੀ ਤੁਸੀਂ ਕੀ ਕਹਿ ਰਹੇ ਸੀ ਜੀ?
ਸੂਇਆਂ 'ਚ ਵੀ ਪਾਣੀ ਵਾਧੂ ਆਉਂਦਾ ਤੇ ਲਾਈਟ ਵੀ ਖੇਤਾਂ ਵਾਲੀ ਵੀ ਵਾਧੂ ਆਉਂਦੀ ਹੈ ਤੇ ਘਰ ਵਾਲੀ ਵੀ, ਕੋਈ ਦਿੱਕਤ ਨਹੀਂ।
ਹੂੰ ਹੂੰ ਹੂੰ। ਉਹ ਕਹ ਸਹੀ ਲਾਈਟ ਵਧੀਆ ਆ ਰਹੀ ਹੈ ਜੀ।
ਹਾਂ,
ਇਹਨਾਂ ਨੂੰ ਪਤਾ ਇਹਨਾਂ ਦੇ ਘਰੇ ਆਉਂਦੀ ਹੋਊ ਚਾਹੇ ਖੇਤ ਆਉਂਦੀ ਹੋਊ।
ਤੇ ਤੁਹਾਡਾ ਘਰ ਵੀ ਪਿੰਡ 'ਚ ਹੀ ਆ।
ਤੇ ਘਰੇ ਜਾਂਦੀ ਨਹੀਂ ਲਾਈਟ।
ਸਾਡੇ ਤਾਂ ਖੇਤੋਂ ਖੇਤ ਐਂ ਕਰੋ, ਹੁਣੇ ਚੱਲੋ, 15 ਬੰਦੇ ਬੈਠੇ ਆਪਾਂ, 15 ਨੂੰ ਚੱਲੋ ਖੇਤ।
ਹੂੰ ਹੂੰ
600 ਯੂਨਿਟ ਮਾਫ ਕਰਤਾ ਤੂੰ ਹੋਰ
ਹਾਂ, ਜੇ ਕੱਟ ਨਾ ਲੱਗਦਾ ਹੋਵੇ ਕਰਕੇ ਉਹ ਖੇਤਾਂ 'ਚ ਜਾ ਕੇ ਪੁੱਛ ਲਓ ਬੰਦਿਆਂ ਨੂੰ, ਤੁਹਾਨੂੰ ਝੋਨਾ ਵੀ ਵਿਖਾ ਦੇਣਾ, ਫਾਲਟ ਨਹੀਂ ਪਿਆ।
ਹੂੰ।
ਕੱਲ ਲਾਈਟ ਗਈ ਆ 3 ਵਜੇ। ਉਹ ਗੱਲ ਤਾਂ ਸੁਣ ਲਓ, 3 ਵਜੇ ਲਾਈਟ ਗਈ ਆ। ਐਸੀ ਗ੍ਰਿਡ ਵਾਲਿਆਂ ਨੂੰ ਪੁੱਛਿਆ, ਉਹ ਆਂਹਦੇ ਬਾਈ ਜੀ ਪਿੱਛੋਂ ਬੰਦ ਆ, ਸਾਡੇ ਕੋਈ ਵੱਸ ਨਹੀਂ।
ਆਹੋ, ਮੈਂ ਸਾਗ ਨਾਲ ਦੇ ਨਾਲ ਮਗਰੋਂ ਫਲਟ ਪੈ ਗਿਆ।
ਹਾਂ, ਵੀ ਪਿੱਛੋਂ ਲਾਈਟ ਨਹੀਂ ਆ ਰਹੀ ਸਾਡੇ
ਹਾਂ,
ਜੀ।
ਕੋਲੇ ਗ੍ਰਿਡ 'ਚ।
ਹੂੰ
ਹਾਂ, ਆਹ ਰੌਲਾ ਪਿਆ ਖੜਾ ਸੀ ਕੱਲ। ਤੇ ਸਰਦਾਰ ਜੀ 8 ਵਜੇ ਲਾਈਟ ਜਾਣੀ ਸੀਗੀ, 12 ਤੋਂ ਲੈ ਕੇ 8 ਵਜੇ,
ਹੂੰ
ਗ੍ਰਿਡ ਵਾਲੇ ਤੈਨੂੰ ਕਿੱਥੋਂ ਬਣਾ ਕੇ ਦੇਣ ਜਦੋਂ ਮਗਰੋਂ?
8 ਘੰਟੇ ਆ ਗਈ। 8 ਘੰਟੇ ਦੇ ਬਜਾਏ 3 ਵਜੇ ਦੀ ਗਈ ਆ ਲਾਈਟ, ਤੇ ਮੁੜ ਕੇ ਲਾਈਟ ਨਹੀਂ ਆਈ।
ਹੂੰ
8 ਵਜੇ ਫੇਰ ਲਾਈਟ ਛੱਡੀ ਆ। ਇੱਧਰ ਨਹਿਰਾਂ ਨਹੀਂ ਇਹਨਾਂ ਨੇ, ਉਵੇਂ ਜਿਹੀਆਂ ਲਾਈਟਾਂ ਜਗੀ ਜਾਂਦੀਆਂ। ਅਸੀਂ ਖੇਤ ਸੀਗੇ, ਅਸੀਂ ਫੀਟਰ ਛੱਡ ਕੇ ਤੇਲ ਪਾ ਕੇ ਫੀਟਰ 'ਚ ਫੇਰ ਝੋਨਾ ਲੱਗਿਆ ਲਾਉਣ।
ਹੂੰ
ਸਾਰੀ ਰਾਤ ਸਾਡਾ ਫੀਟਰ ਚੱਲੀ ਗਿਆ ਤੇ ਤੜਕੇ ਜਦੋਂ ਆਈ ਆ ਨਾ 12 ਵਜੇ ਲਾਈਟ, ਉਦੋਂ ਫੀਟਰ ਬੰਦ ਕੀਤਾ ਅਸੀਂ।
ਹੂੰ ਹੂੰ
ਰਿਓੜ ਨਿਕਲੇ ਪਏ ਝੋਨਿਆਂ ਦੇ ਇੱਧਰ।
ਯਾਰ ਫੀਟਰ ਤਾਂ ਤੂੰ 20 ਕਿੱਲੇ ਥਾਂ ਵੀ ਲੇਗਾ, ਇੱਕ ਮੋਟਰ ਤੇ ਕਿਵੇਂ ਪੂਰੀ ਆਊਗੀ?
ਹੂੰ
ਹੈ 5 ਕਿੱਲੇ ਮੋਟਰ ਪਾਲਦੀ ਆ ਸਹੀ ਹਾਲ ਦਾ।
ਹੂੰ
ਸਹੀ ਆ, 5 ਕਿੱਲੇ ਚ ਛੱਪੜ ਲੱਗੇ ਪਏ ਆ।
ਐਂ ਕਰ ਯਾਰ, ਇੱਕ ਮਿੰਟ ਮੇਰੇ ਨਾਲ ਬੈਠੋ।
ਹੂੰ।
ਹਾਂ, ਐਵੇਂ ਬੈਠਾ ਤੇਰੇ ਨਾਲ ਮੈਂ ਕਿਉਂ ਬੈਠਾ?
ਮੇਰੇ ਤਿੰਨ ਮੋਟਰਾਂ ਲੱਗੀਆਂ ਵਾਹਣ ਤੇ, ਤਿੰਨ ਲੱਗੀਆਂ। ਤੂੰ ਆਦਾ ਇੱਕ ਇੱਕ ਆ, ਗੱਪ ਮਾਰੀ ਜਾਂਦਾ ਇੱਥੇ ਬੈਠਾ।
ਗੱਪ ਕਿਵੇਂ
ਹਾਂ, ਤਿੰਨ ਮੋਟਰਾਂ ਮੇਰੇ,
ਨਹੀਂ ਨਹੀਂ, ਮਤਲਬ ਉਹ ਇਹ ਗੱਲ ਵੀ ਠੀਕ ਹੈ ਕਿ ਇੱਕ ਮੋਟਰ 5-6 ਕਿੱਲੇ ਇੰਨਾ ਕੁ ਪਾ ਦੇ।
ਉਹ 5 ਕਿੱਲੇ ਬਾਲ ਗਈ।
ਇਹਨਾਂ ਪਾਲਦੀ ਆ?
ਹਾਂ।
ਇੱਕ ਮਿੰਟ, ਮੇਰੇ ਕੋਲੇ ਸਰਦਾਰ ਜੀ ਝੋਨਾ 16 ਕਿੱਲੇ, ਤਿੰਨ ਮੋਟਰਾਂ, ਦੋ ਮੱਛੀ ਵਾਲੀਆਂ, ਇੱਕ ਫੀਟਰ ਤੇ ਆ,
ਉਹ ਮੁੰਡਾ ਆ ਗਿਆ ਹੁਣ, ਤੂੰ ਆ ਕੇ ਦੱਸੀ ਯਾਰ ਕਿੰਨੇ ਲਾਈਟ ਕਿਵੇਂ ਆ।
ਹੂੰ
ਉਹ ਦੂਜੀ ਮੋਟਰ ਆ 5 ਦੀ, ਉਹ ਚਲਾਉਂਦੇ ਐਸੇ ਨਾ ਵੀ ਲਾਈਟ ਨਾ ਆਈ ਤਾਂ ਝੋਨਾ ਸੁੱਕ ਜੂਗਾ।
ਹੂੰ ਪਰ ਸਰਕਾਰ ਇਹ ਕਹਿ
ਉਹ ਆ ਰੌਲਾ ਸਾਡਾ।
5 ਕਿੱਲੇ ਲਾਈਟ
ਰਹੀ ਹੈ ਜੇ ਪਾਣੀ ਪੂਰਾ ਜੀ।
ਅਸੀਂ ਤਾਂ ਸਰਕਾਰ ਦੇ ਮੂਹਰੇ ਹੱਥ ਬੰਨ੍ਹਦੇ ਆ, ਬੇਨਤੀ ਕਰਦੇ ਆ ਹੱਥ ਬੰਨ੍ਹ ਕੇ
ਪਾਲਦੀ ਆ ਪੂਰੇ, ਹਾਂ, ਵਾਧੂ ਰਹਿੰਦਾ 5 ਕਿੱਲੇ। ਜੇ ਹੁਣ 20 ਕਿੱਲੇ
ਹੂੰ
ਵੀ ਸਾਨੂੰ ਲਾਈਟ ਦੇਵੇ ਫੁੱਲ।
ਬੀਜ ਲੂ ਤਾਂ ਅਗਲਾ ਉਹ ਕਿੱਥੋਂ ਆਲਦਾ?
ਹੂੰ ਪਰ ਤੁਹਾਡੇ ਸਾਥੀ ਨਾਲ ਕਹਿ ਰਹੇ ਲਾਈਟ ਫੁੱਲ ਆ ਰਹੀ ਹੈ ਹੁਣ।
8 ਇੱਕ ਮਿੰਟ, ਇਹ ਜੀ ਇਹਨਾਂ ਦਾ ਇੱਧਰ ਲੱਲਾ ਨਹੀਂ ਖੱਖਾ ਨਹੀਂ, ਇਹ ਰਹਿ ਗਏ ਇੱਧਰ। ਐਵੇਂ ਗੱਪ ਮੈਂ ਨਾ ਮਾਰਾਂ ਤੇ ਨਾ ਮੈਨੂੰ ਮਾਰਨ ਦੀ ਲੋੜ ਆ,
ਯਾਰ ਪਿੰਡ ਤਾਂ ਇੱਕੋ ਹੀ ਆ
ਹੂੰ ਹੂੰ
ਠੀਕ ਆ ਨਾ? ਇੱਕ ਮਿੰਟ, ਤੇਰੇ ਪਿੰਡ ਦਾ ਤੇ ਮੇਰੇ ਪਿੰਡ ਦਾ ਫਰਕ ਨਹੀਂ?
ਜੀ ਫਰਕ ਆ।
ਫਰਕ ਆ, ਫਿਰ ਤੂੰ ਆਪ ਦੱਸ ਦੇ ਮੈਨੂੰ।
ਹੂੰ
ਤੇ ਲਾਈਟ ਇਹਨਾਂ ਦੇ ਵੀ
ਹੂੰ
ਹੈਂ?
ਇੱਕੋ ਹੀ ਜਾਂਦੀ ਹੈ।
ਅੱਛਾ, ਲਾਈਟ ਜਾਊਗੀ ਤੁਹਾਡੀ ਲਹਿਦੀ ਜਾਊਗੀ, ਸਾਡੇ ਲਹਿਦੀ ਆਊਗੀ।
ਹੂੰ ਹੂੰ
ਸਾਨੂੰ ਜਦੋਂ ਆ ਫੋਕਲ ਪੁਆਇੰਟ ਆ, ਫੋਕਲ ਪੁਆਇੰਟ ਜੇ ਸਾਡੇ ਇੱਧਰ ਜਾਊਗੀ, ਇਹਨਾਂ ਦੀ ਲਾਈਨ ਇੱਧਰੋਂ ਇੱਧਰ ਆਊਗੀ, ਠੀਕ ਹੈ ਕਿ ਨਹੀਂ?
ਜੀ।
ਐਸੀ ਨਾ ਕਾਕਾ ਅਸੀਂ ਲੈਣਾ ਕੀ ਹੈ?
ਹੂੰ
ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਕਿਸਾਨਾਂ ਨੂੰ ਤੁਸੀਂ ਲਾਈਟ ਦਿਓਗੇ, 8 ਘੰਟੇ ਸਾਨੂੰ ਪੂਰੀ ਦੇ ਦਿਆ ਕਰਨਾ, ਠੀਕ ਆ?
ਜੀ। ਹੂੰ
ਸਾਡਾ ਕੁਛ ਤਾਂ ਭਾਰ ਠੰਡਾ ਹੋਵੇ ਫਸਲ ਦਾ।
ਹਾਂ, ਪਰ ਸਰਕਾਰ ਕਹਿ ਰਹੀ ਹੈ ਕਿ ਕਿਸਾਨ ਮੂੰਗੀ ਬੀਜ ਲੈਣਾ ਜਾਂ ਨਰਮਾ ਬੀਜ ਲੈਣਾ।
ਇੰਨੀ ਗਰਮੀ ਪੈਂਦੀ ਆ, ਨਰਮਾ ਹੁੰਦਾ ਨਹੀਂ, ਮੂੰਗੀ ਵੀ ਨਹੀਂ ਹੁੰਦੀ,
ਹੂੰ ਹੂੰ ਤੇ ਝੋਨੇ ਕੋਈ ਬਿਜਾਈ ਕੀਤੀ ਸਿੱਧੀ ਐਤਕੀ?
ਪੰਜਾਬ ਵੀ ਹੋਈ ਆ ਝੋਨੇ ਦੀ ਤੇ ਹੱਥੀਂ ਵੀ ਲਾਇਆ ਝੋਨਾ, ਦੋਹੇ ਕੰਮ।
ਹਾਂ। ਹੂੰ ਹਾਂ, ਤੇ ਸਰਕਾਰ ਕਹਿ ਰਹੀ 15-1500 ਰੁਪਏ ਤੁਸੀਂ ਅਪਲਾਈ ਕੀਤਾ ਉਹਦੇ ਵਾਸਤੇ?
ਨਹੀਂ ਜੀ, ਸਾਨੂੰ ਕੁਛ ਨਹੀਂ ਆਇਆ, ਪਿਛਲੇ ਸਾਲ ਵੀ ਨਹੀਂ ਆਇਆ।
ਪਿਛਲੇ ਸਾਲ ਆਇਆ ਹੋਵੇ? ਤੁਸੀਂ ਅਪਲਾਈ ਕੀਤਾ ਸੀ?
ਹਾਂ, ਅਸੀਂ ਭੇਜੇ ਆ, ਸਾਨੂੰ ਕੋਈ ਪੈਸਾ ਨਹੀਂ ਆਇਆ ਪਿਛਲੇ ਸਾਲ।
ਹਾਂ ਜੀ ਜੀ। ਤਾਂ ਜਿਹੜੀ ਸਰਕਾਰ ਨੇ ਮੁਫਤ ਕੀਤੀ ਹੈ 600 ਯੂਨਿਟ ਦਾ ਫਾਇਦਾ ਹੋ ਰਿਹਾ ਜੀ ਪਿੰਡਾਂ 'ਚ?
ਕਿਵੇਂ ਜੀ? ਹਾਂ ਹਾਂ, ਬਿਲਕੁਲ।
ਹੂੰ
ਮੁਫਤ ਦਾ ਬਹੁਤ ਫਾਇਦਾ ਹੋਣਾ, ਲੋਕ ਜਦੋਂ ਬਿੱਲ ਨਹੀਂ ਭਰਦੇ ਮੁਫਤ ਦਾ ਫਾਇਦਾ ਹੀ ਹੈ।
ਹਾਂ
ਹੂੰ
ਅੱਗੇ ਲੋਕਾਂ ਨੂੰ ਬਿੱਲ ਭਰਨ ਜਾਣਾ ਪੈਣਾ, ਹੁਣ ਬਿੱਲ ਨਹੀਂ ਭਰਨੇ ਪੈਂਦੇ।
ਹਾਂ
ਹਾਂ, ਕਿਉਂਕਿ 600 ਯੂਨਿਟ ਮਾਈਤੀ ਨਹੀਂ ਅਗਲੇ ਦੇ।
ਹਾਂ
ਜਿਹੜੇ ਕੋਈ ਛੋਟੇ ਘਰ ਆ ਉਹਨਾਂ ਦੇ ਵੱਧ ਤੋਂ ਵੱਧ 200 ਜਾਂ 300 ਬਚੂਗੀ, ਉਹਨਾਂ ਨੂੰ ਫਿਰ ਵੀ ਬਚਤ ਹੈ।
ਜੀ। ਹੂੰ ਤਾਂ ਤੁਹਾਡਾ ਬਿੱਲ ਜ਼ੀਰੋ ਆ ਰਿਹਾ, ਸਰਕਾਰ ਦਾਅਵਾ ਕਰ ਰਹੀ ਆ।
ਹਾਂ।
ਹਾਂਜੀ ਹਾਂਜੀ, ਬਿਲਕੁਲ।